ਨਹੀਂ ਭੈਣੇ, ਹੁਣ ਨਹੀਂ ਕਰਨਾ ਇਹ ਕੰਮ, ਠੀਕ ਆ? ਹਾਂ, ਤੈਨੂੰ ਗਗਨ ਦੀ ਸਹੁੰ, ਬਿਲਕੁਲ ਨਹੀਂ ਕਰਨੀ ਇਹ ਗੱਲ, ਠੀਕ ਆ? ਦੇਖੋ, ਬਾਰ-ਬਾਰ ਉਹੀ ਨਹਿਰ ਵੱਲ ਨੂੰ ਜਾਂਦੀ ਆ।
ਕਈ ਵਾਰੀ ਤਾਂ ਰੋਟੀ ਪਕਾਉਣ ਤੇ ਕਹਿੰਦੇ, ਮੈਂ ਨਹੀਂ ਪਕਾਉਂਦੀ, ਤਾਂ ਉਹ ਹੀ ਪਕਾ ਲੈ, ਨਾਲੇ ਤੇ ਇਸਕੀ ਨਿਗਾਹ ਹੋਵੇਗੀ ਵੀ ਅੰਦਰ ਪੈ ਜਾ ਜਾ ਕੇ, ਮੈਂ ਰੋਟੀ ਲੱਗ ਰਹੀ ਹੂੰ। ਗੈਸ ਮੱਚ ਜੇ, ਰੋਟੀ ਮੱਚ ਜੇ, ਜਦ ਆ ਕੇ ਸਾਰੇ ਕੱਪੜੇ ਕੱਢ ਕੇ, ਬੇਬੇ ਮੈਂ ਆ ਗਈ, ਬੀਬੀ ਮੈਂ ਆ ਗਈ, ਭੱਜ ਭੱਜ ਕੇ ਇਸਨੂੰ ਚਿੰਬੜ ਜੀ। ਹੈਂ, ਤਵਾ ਵੀ ਮੱਚ ਜੇ, ਰੋਟੀ ਵੀ ਮੱਚ ਜੇ, ਵੀ ਇੱਕ ਟਾਈਮ ਉਹ ਗੱਲ ਭੁੱਖੇ ਵੀ ਸੌਣਾ ਪੈ ਜੇ ਜਦ ਇਸਕੀ ਰਾਖੀ ਹੋ ਜੇ।
ਜਾਖਲ ਕੋਲੇ ਝੋਟੀਆਂ, ਠੀਕ ਆ। ਤੇਰੇ ਘਰ ਵਾਲੇ ਦਾ ਕੀ ਨਾਮ ਆ?
ਹਰਦੀਪ ਸਿੰਘ।
ਤੇ ਮੁੰਡੇ ਦਾ?
ਗੁਰਪਾਲ ਸਿੰਘ।
ਕੁੜੀ ਦਾ?
ਕੁੜੀ ਗੁਜ਼ਰ ਗਈ ਜੀ, ਸਾਲ ਬਾਅਦ।
ਕਰੀਏ ਕੁੜੀ ਕੀ ਟੈਨਸ਼ਨ ਪੈ ਗਈ ਹੈ ਸਾਰੇ ਟੱਬਰ ਨੂੰ।
ਕੀ ਹੋ ਗਿਆ ਕੁੜੀ ਨੂੰ?
ਬਾਖੜਾ ਚ ਡਿੱਗ ਪਈ ਤੇ।
ਕਿਵੇਂ ਡਿੱਗ ਪਈ?
ਪਤੀ ਨਹੀਂ, ਮੁਸਕੇ ਨਹੀਂ ਪਟਿਆ, ਬਸ ਲਾਸ਼ ਥਈ ਹੈ ਚੌਥੇ ਦਿਨ ਵੀਡੀਓ ਪਾ ਦੀ ਆਪਣੇ ਡੈਡੀ ਨੂੰ ਵੀ ਡੈਡੀ, ਮੈਂ ਇਹ ਜੱਗ ਤੇ ਰਹਿਣਾ ਨਹੀਂ ਚਾਹੁੰਦੀ, ਵੀ ਮੈਂ ਸ਼ਮੂਕ ਕਕਾਰ ਲੱਗ ਗਈ।
ਕਿੰਨਾ ਟਾਈਮ ਹੋ ਗਿਆ ਇਹ ਗੱਲ ਨੂੰ?
ਡੂਢ ਸਾਲ ਹੋ ਗਏ।
ਪੜ੍ਹਦੀ ਸੀ?
ਪੜ੍ਹੇ ਤੀ, ਉਹ ਤਾਂ ਸੰਗਰੂਰ ਪੜ੍ਹੇ ਤੀ, ਉਹਦੇ ਝੂਠ ਮਾਰ ਕੇ ਆ ਗਈ, ਸਕੂਲ ਵਾਲੇ ਲੱਗਿਆ ਨਹੀਂ ਤਾਂ ਉਹਦੇ ਮਨ ਕਹੀ।
ਕਿਹੜੀ ਕਲਾਸ 'ਚ ਪੜ੍ਹਦੀ ਸੀ?
12 ਕਰਕੇ 2 ਸਾਲ ਉਹਨੇ ਉਹ ਕਰ ਲਿਆ ਕੰਪਿਊਟਰ, ਫਿਰ ਉਹ ਬੀਏ ਚ ਲਾ ਦੀ ਦੁਬਾਰੇ ਵੀ ਚੱਲ ਲੈ, ਫਿਰ ਬਾਹਰ ਤੋਰਨ ਕੀ ਵਿਉਂਤ ਹੈ ਨਹੀਂ ਤੀ ਕੋਈ, ਆਪ ਸਭ ਛੋਟੀ ਤੀ, ਗਰੀਬੀ ਵੀ ਘਰੇ ਰੱਜ ਕੇ ਤੀ, ਸਰਕਾਰੂ ਪੜ੍ਹੀ ਤੀ। ਵੀ ਉਸਕਾ ਟੈਨਸ਼ਨ ਪੈ ਗਿਆ, ਇਸ ਤੋਂ ਜਮੀ ਪੈ ਗਿਆ ਪਾਪੜ ਨੂੰ, ਮੇਰੇ ਤੇ ਵੀ ਪੈ ਗਿਆ। ਵੀ ਹੁਣ ਇਹ ਤੋਂ ਕੱਪੜੇ ਕੱਢ ਲਏ ਵੀਰ ਜੀ, ਕੱਪੜੇ ਕੱਢ ਕੇ ਕਹਿੰਦਾ ਇਹ ਨਹਾਣ ਵੜ ਜੇਗੀ ਜੇ ਅੰਦਰ ਪੈ ਜਾਏਗੀ, ਮੈਂ ਰੋਟੀ ਬਣਾਉਂਗੀ। ਸਾਰੇ ਕੱਪੜੇ ਕੱਢ ਕੇ ਕਹੇਗੀ ਹਾਂ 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 ਹਾਂ, ਭੱਜ ਭੱਜ ਗੁਆਂਢੀਆਂ ਨੂੰ ਬੋਲ ਮਾਰੂੰਗੀ, ਆ ਜਾਓ ਆ ਜਾਓ। ਫਿਰ ਮੈਂ ਫੇਰ ਇਹ ਕੱਪੜੇ ਪਵਾਉਂਗੀ ਇਸਕੇ, ਫਿਰ ਤੁਰਲੇ ਰਾਹ ਪੈ ਜੇ, ਰਿਸ਼ਤੇਦਾਰੀਆਂ 'ਚ ਵਗ ਜੇ।
ਕੌਣ? ਇਹ?
ਹਾਂ, ਇੰਨੀ ਬਿਉਂਤ ਨਹੀਂ। ਫਿਰ ਤੇਰੇ ਮੇਰੇ ਵਰਗੇ ਹਾੜੇ ਕੱਢੂੰਗੀ, ਵਗ ਜੇ ਮੇਰੀ ਨੂੰਹ ਭੱਜ ਗਈ, ਹਾਏ ਮੇਰੀ ਨੂੰਹ ਭੱਜ ਗਈ ਮੋਟਰਸਾਈਕਲ ਲੈ ਕੇ, ਵੀ ਰਾਹ 'ਚ ਫਿਰ ਲਿਆਵੇਂਗੇ ਲੋਕ ਫੜ ਕੇ ਮੁੰਡੇ।
ਤੇਰੇ ਘਰ ਵਾਲਾ?
ਇਸਕੇ ਘਰ ਵਾਲਾ ਜੀ ਦਿਹਾੜੀ ਤੇ ਵਗ ਜੇ, ਫਿਰ ਉਹ ਗੱਲ ਵੀ ਗਰੀਬੀ ਤੰਗ ਕਰ ਰਹੀ ਹੈ, ਕਈ ਵਾਰੀ ਘਰੇ ਹੁੰਦਾ ਨਹੀਂ।
ਮੁੰਡਾ?
ਮੁੰਡਾ ਛੋਟਾ ਪੜ੍ਹਿਆ ਲਈ।
ਕਿਹੜੀ ਜਮਾਤ 'ਚ ਪੜ੍ਹਦਾ?
ਉਹ 12ਵੀਂ ਚ ਪੜ੍ਹਿਆ।
ਤੇ ਸਹੁਰਾ ਇਹਦਾ, ਤੁਹਾਡਾ ਘਰ ਵਾਲਾ?
ਹਾਂ, ਮੇਰੇ ਘਰ ਵਾਲਾ ਵੀ ਮੈਂ ਤਾਂ ਰਾਖੀ ਤੀ ਆ, ਬਸ ਹੁਣ ਤਾਂ ਦਿਹਾੜੀ ਤੇ ਵਗ ਜੇ, ਉਹ ਰਾਖੀ ਆ। ਹੁਣ ਤਾਂ ਮੈਂ 1.5 ਸਾਲ ਹੋ ਗਏ ਇਸ ਤੇ, ਕੱਲੀ ਪਸੰਦ ਹੀ ਨਹੀਂ। ਫਿਰ ਗੇਟ ਲਾ ਲਿਆ, ਪੌੜੀ ਲਾ ਕੇ ਚੜ੍ਹ ਜੇ ਕੋਠੇ ਤੇ, ਕੋਠੇ ਤੇ ਨੱਚਾ ਕੁੱਦੀ ਕਰੇ। ਫਿਰ ਸਾਰਿਆਂ ਕੇ ਮਿਲ ਕੇ ਸਹੁਰੇ ਕੀ ਬੋਲੀਆਂ ਪਾਈ ਜੇ, ਮੇਰੇ ਨਾਂ ਤੇ ਪਾਈ ਜੇ, ਗੁਆਂਢੀਆਂ ਨੂੰ ਹੁੱਕੇ ਮਾਰੀ ਜੇ ਵੀ ਆ ਜਾਓ, ਦਵਾਈ ਦਵਾਵੇਂ। ਬਸ ਤੇਰੇ ਮੇਰੇ ਵਰਗੇ ਵੀ ਪਾ ਲਏ ਵਿੱਚ ਕੀ ਇਕੱਠੇ ਹੋ ਕੇ ਪੈਸੇ ਪਾ ਲਏ ਮੁੰਡੇ ਸਮਝ ਵੀ ਦਵਾ ਦਿਆਂ ਦਵਾਈ ਤਾਂ ਦਵਾ ਦੀ ਬਹੁਤ ਵੀ ਲੱਗੀ ਨਹੀਂ, ਕਿਤੇ ਵੀ ਨਹੀਂ ਲੱਗੀ ਆਪਣੇ ਕਰਮਾਂ ਦੀ। ਉਰੇ ਵੀਡੀਓ ਦੇਖੀ ਸਮਝ ਵੀ ਉਰੇ ਲੈ ਕੇ ਆਏ ਮੇਰਾ।
ਕਿਹੜਾ ਜ਼ਿਲ੍ਹਾ ਵਾ ਤੁਹਾਡਾ?
ਸੰਗਰੂਰ ਜ਼ਿਲ੍ਹਾ।
ਸੰਗਰੂਰ ਜ਼ਿਲ੍ਹਾ ਪੈਂਦਾ। ਇਹ ਹਰਿਆਣੇ ਵਾਲੇ ਬਾਰਡਰ ਤੇ ਪੈਂਦਾ ਪਿੰਡ?
ਨਾ ਜੀ, ਪਿੰਡ।
ਨਾ ਨਾ, ਲਹਿਰਾ ਤੇ ਪਾਤੜਾਂ ਕੇ ਵਿਚਾਲੇ ਜੀ ਆ ਗਿਆ।
ਅੱਛਾ, ਲਹਿਰਾ ਤੇ ਪਾਤੜਾਂ ਕੋਲੇ ਪੈਂਦਾ।
ਹਾਂ, ਵਿਚਾਲੇ ਜੀ।
ਠੀਕ ਆ ਮਾਂ, ਤੂੰ ਪਹਿਲਾਂ ਤਾਂ ਮਾਂ ਫਿਕਰ ਨਹੀਂ ਕਰਨਾ ਬਿਲਕੁਲ, ਸਾਡੀ ਇਹ ਭੈਣ ਆ, ਬਿਲਕੁਲ ਠੀਕ ਹੋ ਜਾਣਾ ਇਹਨੇ।
ਠੀਕ ਹੈ ਜੀ, ਠੀਕ ਹੈ ਜੀ।
ਔਰ ਜੇ ਤੁਹਾਨੂੰ ਲੱਗਦਾ ਇੱਥੇ 10 ਦਿਨ ਰਹਿਣ ਦੀ ਲੋੜ ਲੱਗਦੀ ਹੈ ਤੁਹਾਨੂੰ ਕਿ ਦਵਾਈ ਘਰੇ ਖਾ ਲੂਗੀ, ਖਾ ਲੈਂਦੀ ਹੈ ਦਵਾਈ?
ਹਾਂ, ਦਵਾਈ ਖਾ ਲਈ, ਮੈਂ ਦੇਊਂ ਦਵਾਈ ਦੋਏ ਟਾਈਮ ਵੀ ਦਵਾਈ ਖਾ ਲਈ।
ਦੇਖੋ ਗੱਲ ਇਹ ਆ ਮਾਂ,
5 ਕੁ ਮਿੰਟਾਂ ਬਾਅਦ ਤੂੰ ਠੀਕ ਹੋ ਜੇ। ਮਿਲ ਕੇ ਕਹਦੇ ਮੈਨੂੰ ਵੀ ਮੈਂ ਕੰਮ ਕਰ ਲਾਂ, 5 ਕੁ ਮਿੰਟਾਂ ਬਾਅਦ ਸਾਰੀ ਡੇਗਾ ਡੇਕ ਕੇ ਕਹਦੇ ਮੈਂ ਕੁਛ ਵੀ ਨਹੀਂ ਕਰਦੀ।
ਸਾਡੇ ਕੋਲੇ ਇੱਥੇ ਰਹਿਣ ਦਾ ਕਾਰਨ ਹੁੰਦਾ ਵੀ ਜਿਵੇਂ ਅੱਜ ਤੁਸੀਂ ਦਵਾਈ ਲਈ, 3 ਦਿਨ 4 ਦਿਨ ਦਵਾਈ ਖਾਧੀ, ਡਾਕਟਰ ਨੇ ਫਿਰ ਦਵਾਈ ਬਦਲਤੀ ਹੈ ਨਾ।
ਹਾਂ
ਹੁਣ ਨਹੀਂ ਤਾਂ 15 ਦਿਨ ਦੀ ਦਵਾਈ ਦੇਵਾਂਗੇ, 15 ਦਿਨਾਂ ਬਾਅਦ ਹੀ ਬਦਲੀ ਜਾਣੀ ਆ।
ਹਾਂ ਹਾਂ, 15।
ਤੁਸੀਂ ਹੁਣ ਡਾਕਟਰ ਨੂੰ ਸਾਰੀ ਗੱਲ ਦੱਸਣੀ ਹੈ, 15 ਦਿਨ ਦੀ ਦਵਾਈ ਦੇ ਕੇ ਭੇਜਾਂਗੇ ਅਸੀਂ, ਦਵਾਈ ਖਵਾਉਣੀ ਆ, ਫਿਰ ਲੈ ਕੇ ਆਉਣਾ ਇਹਨੂੰ ਅਗਲੀ ਵਾਰੀ।
ਅੱਛਾ, ਠੀਕ।
ਦਵਾਈ ਬੰਦ ਨਹੀਂ ਕਰਨੀ, ਚਾਹੇ ਪ੍ਰੋਬਲਮ ਵੱਧ ਜਾਵੇ, ਤੈਨੂੰ ਐਂ ਲੱਗੇ ਵੀ ਦਵਾਈ ਨਾਲ ਤਾਂ ਵੱਧ ਗਈ, ਟੈਨਸ਼ਨ ਨਹੀਂ ਲੈਣੀ।
ਹਾਂ ਹਾਂ, ਅੱਛਾ, ਹਾਂ, ਠੀਕ
ਜੇ ਜ਼ਿਆਦਾ ਦਿੱਕਤ ਆਊਗੀ ਤਾਂ ਕੈਂਪ ਤੋਂ ਬਿਨਾਂ ਵੀ ਆ ਜਾਇਓ ਚਾਹੇ, ਠੀਕ ਆ।
ਠੀਕ ਹੈ, ਠੀਕ ਹੈ।
ਪਰ ਇਹਦੀ ਦਵਾਈ ਨੂੰ ਸੈੱਟ ਹੋਣ ਨੂੰ ਥੋੜਾ ਟਾਈਮ ਲੱਗੂ, ਇਹਨੇ ਜਮਾ ਠੀਕ ਹੋ ਜਾਣਾ, ਫਿਰ ਫਿਕਰ ਨਾ ਕਰੋ।
ਅੱਛਾ, ਠੀਕ ਹੈ। ਹਾਂ ਹਾਂ, ਹੋ ਗਈ ਬਸ।
ਇਹ ਟੈਨਸ਼ਨ ਲੈ ਗਈ ਬੇਟੀ ਦੀ ਆਪਣੀ ਦੀ, ਉਹਦੇ ਕਰਕੇ ਇਹ ਹੋ ਰਿਹਾ ਸਾਰਾ। ਇਹਨਾਂ ਦੇ ਬਲੱਡ 'ਚ ਪਹਿਲਾਂ ਕਿਸੇ ਨੂੰ ਸੀਗੀ ਬਿਮਾਰੀ ਇਹਨਾਂ ਦੇ ਘਰ 'ਚ?
ਨਾ ਨਾ ਨਾ, ਕਿਸੇ ਨੂੰ ਨਾ ਮਾਰੇ ਸਹੁਰਿਆਂ ਪਿੰਡ ਤੀ ਨਾ ਪੇਕੇ ਪਿੰਡ ਤੀ।
ਇਹਦੇ ਨਾਨਕਿਆਂ 'ਚ, ਕੁੜੀ ਦੇ ਨਾਨਕਿਆਂ 'ਚ
ਹਾਂ, ਨਾਨਕੇ।
ਮੇਰੀ ਮਾਸੀ ਦੇ ਮੁੰਡੇ ਨੂੰ ਸੀ।
ਅੱਛਾ, ਹਾਂ,
ਕੀ ਆ ਉਹਨੂੰ?
ਭਰਾ ਲੱਗਦਾ ਸੀ ਮੇਰਾ।
ਮਾਸੀ ਦਾ ਉਹ ਵੀ ਬੋਲ ਵੱਧ ਮਾਰਿਆ ਤਾ ਥੋੜਾ ਜਿਹਾ, ਉਹ ਜ਼ਿਆਦਾ ਮਾਰਿਆ ਤਾ।
ਉਹ ਵੀ ਐਂ ਕਰਦਾ ਸੀ,
ਉਹ ਮੁੰਡਾ ਤਾਂ ਸੜਕ ਤੇ ਫਿਰੀ ਜਾਂਦਾ ਵੀ ਇਸ ਨੂੰ ਵੀ ਬਾਹਰ ਨਹੀਂ ਟੱਪਣ ਦਿੰਦੇ, ਬਸ ਸੰਗਲ ਵੀ ਲਾ ਦਿਆਂ ਜਦ ਮੈਨੂੰ ਔਖਾ ਕਰੇ ਫਿਰ ਹਮ ਇਸਕੇ ਸੰਗਲ ਵੀ ਲਾ ਦਿਆਂ।
ਬੰਦ ਨੇ ਉਹ।
ਹਾਂ, ਬੰਨ ਦਿਆਂ ਫਿਰ ਇਹ ਰੁੱਕੇ ਮਾਰੇ।
ਇਹ ਕੁੜੀ ਦੇ ਮੌਤ ਤੋਂ ਪਹਿਲਾਂ ਵੀ ਕਰਦੀ ਸੀ ਥੋੜਾ ਬਹੁਤਾ,
ਨਾ ਨਾ ਨਾ, ਬਸ ਉਦੋਂ ਮਨ ਨਾਲ ਲੜਦੀ ਤੇ ਜ਼ਰੂਰ ਵੀ ਮੈਂ ਕਹਿੰਦੀ ਵੀ ਚੱਲ ਬਾਜੇ ਬਾਜੇ ਬੱਚਾ ਕਾ ਸੁਭਾਅ ਹੋ ਜੇ ਵੀ ਮਨ ਗਰੇ ਵੀ ਜਿਵੇਂ ਇਸਕਾ ਸਹੁਰੇ ਵੀ ਵਾਧੂ ਬੋਲਦੀ ਉਸਨੂੰ। ਗੰਦ ਮੱਦੇ ਹੁਣੇ ਗੰਦ ਵੀ ਸੁਣਿਆ ਨਹੀਂ ਜਾਂਦਾ। ਇਹ ਜਿਹੇ ਟੱਪੇ ਬੋਲੇ ਬੁੱਢੇ ਨੂੰ ਵੀ, ਮਨ ਨੂੰ, ਗੁਆਂਢੀਆਂ ਨੂੰ ਵੀ, ਯਾ ਖਾ ਲਿਓ, ਯਾ ਖਾ ਲਿਓ, ਸਲਵਾਰ ਕੱਢ ਕੇ ਫਿਰ ਜੇ ਸਾਰੇ ਭੱਜ ਭੱਜ ਕੇ ਫੜਾਂਗੇ।
ਕੱਪੜੇ ਲਾਹੁੰਦੇ ਆ,
ਕੱਪੜੇ ਲਾ ਦੇ। ਫਿਰ ਜੇ ਕੋਈ ਬੰਦਾ ਆ ਜੇ, ਮੈਂ ਕਹਿੰਦੀ ਵੀ ਬਾਹਰੇ ਰਹੋ ਬਾਹਰੇ, ਵੀ ਮੇਰੀ ਨੂੰਹ ਨੇ ਕੱਪੜੇ। ਫਿਰ ਬੁੱਢੀਆਂ ਆਵੇਂ, ਗੁਆਂਢੀ ਆਵੇਂ, ਫੇਰ ਪਵਾ ਮੈਂ ਲੱਤਾਂ ਮਾਰੇ, ਹਾਏ ਮੈਨੂੰ ਨਹਿਰ ਤੇ ਲੈ ਜਾਓ, ਹਾਏ ਮੈਨੂੰ ਨਹਿਰ ਤੇ ਲੈ ਜਾਓ, ਵੀ ਫੇਰ ਕੱਪੜੇ ਪਾਉਂਗੀ। ਫਿਰ ਕਹਾਂਗੇ ਵੀ ਨਹਿਰ ਤੇ ਲੈ ਜਾਂਗੇ, ਕੱਪੜੇ ਪਾ ਲੈ।
ਨਹਿਰ ਤੇ ਜਾ ਕੇ ਦੇਖ ਕੇ ਆਉਂਦੀ ਆ ਫਿਰ।
ਦੋ ਵਾਰੀ ਬਾਗੀ ਜੀ ਵੀ ਫਿਰ ਟੋਲਣ ਵਗ ਜਾਂ ਵੀ ਪਤਾ ਨਹੀਂ ਕਿੱਥੋਂ ਆ ਗਈ।
ਪਤਾ ਹੀ ਲੱਗੀ ਜਾਂਦਾ ਬੇਟੀ ਕੋਲ।
ਹਾਂ, ਵੀ ਨਹਿਰ ਤੇ ਹੈ, ਸਾਰਿਆਂ ਨੂੰ ਹੀ ਲੱਗੇ, ਮੈਨੂੰ ਵੀ ਲੱਗੇ ਵੀ ਹੁਣ ਨਹਿਰ ਤੇ ਬੈਠੀ ਹੋਣੀ ਮੇਰੀ ਪੋਤੀ ਹੈ।
ਕੀ ਨਾਂ ਸੀ ਪੋਤੀ ਦਾ?
ਗਗਨ, ਗਗਨ ਸੋਹਣੀ ਪੋਤੀ ਜੀ, ਸੋਹਣੀ ਪੋਤੀ ਮੇਰੀ ਪੋਤੀ, ਮਰਨ ਵਾਲੀ ਨਹੀਂ।
ਕੋਈ ਨਾ ਮਾਂ। ਹੋ ਵਾਹਿਗੁਰੂ। ਦੇਖੋ, ਹੱਥੀਂ ਪਾਲੇ ਹੋਏ ਧੀ ਪੁੱਤ ਜਦੋਂ ਚਲੇ ਜਾਂਦੇ ਆ ਤਾਂ ਮਾਂ ਪਿਓ ਤੇ ਦਾਦੇ ਦਾਦੀ ਤੇ ਕੀ ਬੀਤਦੀ ਆ। ਇਸ ਦਾਦੀ ਦੀ ਪੋਤੀ ਚਲੇ ਗਈ, ਇਸ ਭੈਣ ਦੀ ਧੀ ਚਲੇ ਗਈ।
ਨਹਿਰ 'ਚ ਭਾਖੜੇ ਵਾਲੀ 'ਚ ਛਾਲ ਮਾਰ ਕੇ ਆਪਣੇ ਆਪ ਨੂੰ ਖਤਮ ਕਰ ਲਿਆ। ਪੜ੍ਹਦੀ ਸੀ, ਬੀਏ ਕਰਦੀ ਸੀ, ਪਤਾ ਨਹੀਂ ਰੱਬ ਜਾਣਦਾ ਕੀ ਉਹਦੇ ਦਿਮਾਗ 'ਚ ਆਇਆ। ਇਹ ਕਹਿੰਦੇ ਸਾਨੂੰ ਤਾਂ ਪਤਾ ਵੀ ਨਹੀਂ ਸੀ। ਬਸ ਉਹਨੇ ਵੀਡੀਓ ਬਣਾ ਕੇ ਰਿਕਾਰਡਿੰਗ ਹੈ ਜਿਹੜੀ ਭੇਜਤੀ ਵੀ ਮੈਨੂੰ ਜਿਉਣਾ ਚੰਗਾ ਨਹੀਂ ਲੱਗਦਾ, ਮੇਰਾ ਜੀ ਕਰਦਾ ਮੈਂ ਮਰ ਜਾਵਾਂ ਇਸ ਦੁਨੀਆ ਤੋਂ। ਚਾਰਾਂ ਦਿਨਾਂ ਬਾਅਦ ਲਾਸ਼ ਲੱਭੀ ਭਾਖੜਾ 'ਚ। ਉਸ ਦਿਨ ਤੋਂ ਹੁਣ ਉਹਦੀ ਮਾਂ ਵੀ ਕਮਲੀ ਹੋਈ ਫਿਰਦੀ ਆ, ਦਾਦੀ ਕਹਿੰਦੀ ਮੈਂ ਅੱਧੀ ਕਮਲੀ ਹੋਈ ਫਿਰਦੀ ਆ, ਦਾਦਾ ਵੀ ਐਵੇਂ ਹੋਇਆ ਫਿਰਦਾ, ਪਿਓ ਵੀ ਐਂ ਹੋਇਆ ਫਿਰਦਾ। ਇੰਨੀ ਲਾਡਲੀ ਸੀ ਧੀ ਉਹ, ਇੰਨਾ ਪਿਆਰ ਕਰਦੇ ਸੀ ਆਪਣੀ ਧੀ ਨੂੰ, ਕਿਉਂਕਿ ਧੀਆਂ ਹੁੰਦੀਆਂ ਵੀ ਬਾਹਲੀਆਂ ਹੀ ਲਾਡਲੀਆਂ ਭਾਈ। ਮੇਰੇ ਘਰ 'ਚ ਵੀ ਧੀਆਂ ਰੱਬ ਨੇ ਦਿੱਤੀਆਂ। ਜਿੰਨਾ ਸਮਾਂ ਧੀਆਂ ਨਾਲ ਬਤੀਤ ਕਰਦੇ ਆ, ਉਹਦੇ ਮੁਕਾਬਲੇ 'ਚ ਪੁੱਤਾਂ ਨਾਲ ਤਾਂ 10% ਹੀ ਕਰਦਾ ਬੰਦਾ। ਤੇ ਜਦੋਂ ਉਹ ਧੀ ਕਿਸੇ ਐਸੇ ਹਾਦਸੇ ਦਾ ਸ਼ਿਕਾਰ ਹੋ ਜੇ, ਐਸੀ ਕੋਈ ਜ਼ਿੰਦਗੀ 'ਚ ਗਲਤੀ ਕਰ ਲੇ, ਤੇ ਮਾਂ-ਬਾਪ ਆਪਣੇ ਆਪ ਨੂੰ ਕੋਸੀ ਜਾਂਦੇ ਆ, ਆਪਦੇ ਆਪ ਤੇ ਗੁੱਸਾ ਆਈ ਜਾਂਦਾ ਵੀ ਮੈਂ ਉਸ ਟਾਈਮ ਐ ਕਿਉਂ ਨਹੀਂ ਕੀਤਾ, ਮੈਂ ਉਦਾਂ ਕੀਤਾ, ਮੈਂ ਆਹ ਕਰ ਲੈਂਦੀ, ਮੈਂ ਉਹ ਕਰ ਲੈਂਦਾ। ਤੇ ਉਹਦਾ ਫਿਰ ਨਤੀਜਾ ਆਹ ਨਿਕਲਦਾ ਭਾਈ। ਅੱਜ ਭੈਣ ਨੂੰ ਬੰਨ੍ਹ ਕੇ ਰੱਖਣਾ ਪੈਂਦਾ। ਸੱਸ ਦੱਸਦੀ ਆ ਵੀ ਮੈਂ ਕਈ ਵਾਰੀ ਆਪਦੀ ਨੂੰਹ ਨੂੰ ਸੰਗਲ ਲਾਉਣੀ ਆ, ਜਦੋਂ ਕੱਪੜੇ ਲਾਹ ਦਿੰਦੀ ਆ, ਬਾਹਰ ਭੱਜ ਜਾਂਦੀ ਆ, ਸੜਕਾਂ ਤੇ ਤੁਰੀ ਫਿਰਦੀ ਆ। ਕਈ ਵਾਰੀ ਬੱਚੇ ਕੋਈ ਐਸਾ ਸਟੈਪ ਲੈ ਲੈਂਦੇ ਆ, ਗਲਤੀ ਕਰ ਲੈਂਦੇ ਆ। ਕੋਈ ਵੀਡੀਓ ਦੇਖਦੇ ਹੋਣੇ ਸਾਡੀ ਇਸ ਟਾਈਮ, ਸਾਡੀਆਂ ਭੈਣਾਂ ਨੌਜਵਾਨ, ਸਾਡੀਆਂ ਧੀਆਂ, ਸਾਡੇ ਨੌਜਵਾਨ ਬੱਚੇ, ਸਾਡੇ ਪੁੱਤ। ਭਾਈ, ਤੁਹਾਡਾ 1 ਮਿੰਟ ਦਾ ਗੁੱਸਾ, ਤੁਸੀਂ ਤਾਂ ਕਈ ਵਾਰੀ ਐਸੀ ਗਲਤੀ ਕਰ ਲੈਂਦੇ ਹੋ, लम्हों ने खता की, सदियों ने सजा पाई। ਤੁਹਾਡੀ ਇੱਕ ਪਲ ਦੀ ਉਹ ਗਲਤੀ ਪਰਿਵਾਰਾਂ ਨੂੰ ਖੇਰੂ ਖੇਰੂ ਕਰ ਦਿੰਦੀ ਹੈ। ਬੇਨਤੀ ਹੈ ਨੌਜਵਾਨ ਵੀਰੋ ਤੇ ਭੈਣੋ, ਕੋਈ ਵੀ ਸਮੱਸਿਆ ਵੱਡੀ ਨਹੀਂ ਹੁੰਦੀ, ਹਰ ਚੀਜ਼ ਦਾ ਹੱਲ ਆ। ਜੇ ਕੋਈ ਐਸੀ ਗੱਲ ਹੁੰਦੀ ਹੈ ਨਾ, ਆਪਣੇ ਮਾਂ ਪਿਓ ਨਾਲ ਸ਼ੇਅਰ ਕਰੋ, ਬੈਠ ਕੇ ਗੱਲ ਕਰੋ ਵੀ ਪਾਪਾ ਮੈਨੂੰ ਆਹ ਪ੍ਰੋਬਲਮ ਆ ਰਹੀ ਹੈ, ਮੰਮੀ ਮੈਨੂੰ ਆਹ ਪ੍ਰੋਬਲਮ ਆ ਰਹੀ ਹੈ। ਮਾਮਾ, ਕੋਈ ਭੂਆ, ਕੋਈ ਮਾਸੀ, ਕਿਸੇ ਨਾਲ ਸਾਂਝ ਤਾਂ ਹੋਊਗੀ, ਉਹਦੇ ਨਾਲ ਗੱਲ, ਕੋਈ ਦੋਸਤ, ਕੋਈ ਸਹੇਲੀ, ਬਹੁਤ ਹੱਲ ਨੇ। ਮਰਨਾ ਕੋਈ ਹੱਲ ਥੋੜੀ ਆ। ਦਾਦੀ ਦੱਸਦੀ ਆ ਵੀ ਮੇਰੀ ਧੀ, ਮੇਰੀ ਪੋਤੀ ਗਗਨ ਬਾਹਲੀ ਸੋਹਣੀ ਸੀ, ਬਾਹਲੀ ਹੋਈ ਸਿਆਣੀ ਸੀ, ਕੰਪਿਊਟਰ ਦਾ ਕੋਰਸ ਕੀਤਾ ਸੀ, ਹੁਣ ਬੀਏ ਕਰਦੀ ਸੀ ਤੇ ਬੜੀਆਂ ਉਮੀਦਾਂ ਸੀ।
ਪਰ ਹੁਣ ਕੀ ਕਰੀਏ, ਵਾਪਸ ਤਾਂ ਆਉਣਾ ਨਹੀਂ।
ਦਿਹਾੜੀ ਕਰ ਕਰ ਕੇ ਪੜਾਈ ਬਾਪ ਨੇ, ਦਿਹਾੜੀ ਕਰ ਕਰ ਕੇ 25-25, 30-30 ਹਜ਼ਾਰ ਭਰਿਆ ਮੇਰੇ ਪੁੱਤ ਨੇ ਦਿਹਾੜੀ ਕਰਕੇ। ਵੀ ਕੋਈ ਪੱਲੇ ਨਹੀਂ ਪਿਆ, ਕਹਿੰਦੇ ਵੀ ਜੇ ਆ ਬਾਹਰ ਬਾਗੀ ਸਾਰਿਆਂ ਕੀ ਰੋਣੇ ਧੋਣੇ ਧੋ ਦੇਗੀ।
ਸਹੀ ਗੱਲ ਆ ਮਾਂ।
ਫਿਰ ਵੀ ਬਣੇ ਕੀ? ਉਹ ਪੋਤੀ ਨਹੀਂ ਸੀ, ਉਹ ਤਾਂ ਮੇਰਾ ਪੁੱਤ ਮਰ ਗਿਆ ਇੱਕ ਤਰ੍ਹਾਂ ਦਾ। ਸਾਰਿਆਂ ਨਾਲੋਂ ਵੱਧ ਲਾਡ ਮੇਰਾ ਕਰੇ। ਔਰ 9 ਵਜੇ ਉਸਨੇ ਮੇਰੇ ਢਿੱਡ ਤੇ ਲਿਟਣੀ ਲੇਟਣਾ। ਖਾਣਾ ਪੀਣਾ ਮੈਨੂੰ ਪੁੱਛ ਕੇ ਜਾਣਾ ਵੀ ਤੇ ਰੋਟੀ ਖਾ ਲਈ? ਹਾਂ, ਖਾ ਲਈ ਪੁੱਤ।
ਕਿੰਨਾ ਟਾਈਮ ਹੋ ਗਿਆ ਮਾਂ?
1.5 ਸਾਲ ਹੋ ਗਏ।
1.5 ਸਾਲ ਹੋ ਗਏ।
ਰੱਖੜੀਆਂ ਵਾਲੇ ਦਿਨ ਉਸਕੇ ਫੁੱਲ ਤੇ ਦੋ ਹੋ ਜਾਏਗਾ ਰੱਖੜੀਆਂ ਨੂੰ। ਵੀ ਹੁਣ ਆ ਵੀ ਠੀਕ ਰਹੇ, ਚੱਲ ਰਲ ਮਿਲ ਕੇ ਕਦੇ ਰੋਈਏ ਕਦੇ ਹੱਸੀਏ। ਉਸਕਾ ਰੋਣ ਵੀ ਵਿੱਚੇ ਰਹਿ ਗਿਆ, ਚੋਰੀਓਂ ਰੋਊਂ ਮੈਂ ਰਾਤ ਨੂੰ। ਰਾਤ ਨੂੰ ਰੋਜ਼ ਕਹਿੰਦੇ ਕੋਈ ਗੱਲ ਨਹੀਂ ਕਰਦੀ, ਇਹ ਵੱਧ ਹੋ ਜਾਏਗੀ।
ਭੈਣੇ, ਥੋੜੀ ਤਕੜੀ ਹੋ, ਸਟਰੋਂਗ ਹੋ। ਦੇਖ, ਮੇਰੀ ਛੋਟੀ ਭੈਣ ਆ ਤੂੰ। ਗਗਨ ਵੀ ਜੇ ਕਿਤੇ ਦੇਖਦੀ ਹੋਊ, ਉਹ ਵੀ ਦੁਖੀ ਹੁੰਦੀ ਹੋਊ ਵੀ ਮੇਰੀ ਮਾਂ ਕੀ ਬਣੀ ਫਿਰਦੀ ਆ।
ਘਰ ਕਾ ਇੰਨੀ ਖਰਾਬ।
ਤਕੜੀ ਹੋ, ਪੁੱਤ ਵਿਆਹਾਂਗੇ, ਨੂੰਹ ਲਿਆਵਾਂਗੇ, ਉਹ ਤੇਰੀ ਗਗਨ ਵਰਗੀ ਹੋਊਗੀ। ਨੂੰਹ ਨਹੀਂ, ਧੀ ਆਊ ਤੇਰੇ ਘਰੇ। ਦੇਖੀਂ ਤੈਨੂੰ ਕਿੰਨਾ ਗਗਨ ਵਾਂਗੂ ਪਿਆਰ ਕਰੂਗੀ ਉਹ ਵੀ। ਠੀਕ ਆ? ਆਪਾਂ ਉਹਨੂੰ ਪੜ੍ਹਾਓ। ਪੁੱਤ ਦਾ ਕੀ ਨਾਮ ਆ?
ਗੁਰਪਾਲ ਹੈ।
ਗੁਰਪਾਲ ਨੂੰ ਪੜ੍ਹਾ ਕੇ ਉਹਨੂੰ ਚੰਗਾ ਇਨਸਾਨ ਬਣਾਉਣਾ ਆਪਾਂ। ਉਹਦੀ ਜਿਹੜੀ ਬਹੂ ਆ, ਉਹਦੀ ਘਰ ਵਾਲੀ ਆ ਜਿਹੜੀ, ਉਹ ਤੇਰੇ ਸਾਰੇ ਚਾਅ ਲਾਡ ਪੂਰੇ ਕਰੂ। ਪਰ ਮੇਰੀ ਭੈਣ, ਐ ਨਾ ਹੋ। ਅੱਛਾ, ਆਪਦੇ ਆਪ ਨੂੰ ਐਦਾਂ ਨਾ ਕਰ। ਠੀਕ ਹੈ? ਆਪਦੇ ਆਪ ਨੂੰ ਥੋੜੀ ਸਜ਼ਾ ਦੇਣੀ ਹੈ। ਹੁਣ ਉਹ ਤਾਂ ਤੁਹਾਡੇ ਹੱਥ 'ਚ ਹੀ ਨਹੀਂ ਸੀ ਕਿਸੇ ਦੇ, ਉਹ ਤਾਂ ਪਰਮਾਤਮਾ ਦੇ ਹੱਥ ਵੱਸ ਸੀ, ਹਨਾ? ਜੇ ਟੈਨਸ਼ਨ ਲੈ ਕੇ ਉਹ ਵਾਪਸ ਆ ਜਾਊਗੀ ਤਾਂ ਅਸੀਂ ਸਾਰੇ ਲੈ ਲੈਂਦੇ, ਤੇਰੇ ਨਾਲ ਲੱਗ ਜਾਂਦੇ ਟੈਨਸ਼ਨ ਲੈਣ।
ਨਾਲੇ ਜੀ ਮਾਰਾ ਬੜੇ ਪਰ ਰੋਲ ਲੈ ਰਹੇ, ਇਸ ਨੂੰ ਸਾਮੀ ਹੈ, ਮੈਂ ਕੋਈ ਧੰਦੇ ਕਰੀਏ, ਉੱਪਰੋਂ ਗਰੀਬੀ। ਬੰਦਾ ਜਿਹੜਾ ਘਰੇ ਬੈਠੇ ਹੈ, ਇਸਕਾ ਘਰ ਵਾਲਾ ਕਮਾਵੇ, ਖਾਣ ਵਾਲੇ ਉਰੇ ਪੰਜ ਜਣੇ, ਉਸਕੀ ਦਿਹਾੜੀ ਨਾ ਕੇ ਬਣੇ 500 ਨਾਲ।
ਕੋਈ ਨਾ ਮਾਂ, ਅਸੀਂ ਤੁਹਾਡੇ ਨਾਲ ਆ। ਦਵਾਈਆਂ ਦੇ ਇੱਥੇ ਕੋਈ ਖਰਚਾ ਨਹੀਂ ਆਉਣਾ ਤੁਹਾਡਾ। ਤੁਸੀਂ ਹਰ ਮਹੀਨੇ ਬਸ ਆਉਣਾ ਦਵਾਈ ਲੈਣ। ਜੇ ਕੋਈ ਕਿਰਾਏ ਭਾੜੇ ਦੀ ਦਿੱਕਤ ਹੋਊ, ਸਾਨੂੰ ਉਹ ਵੀ ਦੱਸਿਓ।
ਕੋਈ ਨੀ, ਕੋਈ ਨੀ।
ਠੀਕ ਆ? ਪਰ ਵਾਹਿਗੁਰੂ ਮਿਹਰ ਕਰਨ, ਦਵਾਈ ਨਾ ਮਿਸ ਕਰਿਓ। ਹੋ ਸਕਦਾ ਦਵਾਈ ਨੂੰ ਸੈੱਟ ਹੋਣ ਨੂੰ ਸਮਾਂ ਲੱਗੇ, ਮਹੀਨਾ 2 ਮਹੀਨੇ। ਦਵਾਈ ਲਗਾਤਾਰ ਖਵਾਉਣੀ।
ਦਵਾਈ ਨਹੀਂ ਰੁਕਦੀ।
ਤੇ ਬਿਲਕੁਲ ਠੀਕ ਹੋ ਜਾਣਾ ਭੈਣ ਮੇਰੀ।
ਬਸ ਇੱਕ ਤੇ ਭੱਜੇ ਨਾ।
ਹਾਂ, ਕੋਈ ਨਾ। ਹੁਣ ਦਵਾਈ ਨਾ, ਮੈਂ ਤਾਂ ਤੈਨੂੰ ਕਹੀ ਰਹਿ ਪਾ, ਹੁਣ ਤੂੰ ਕਹਿੰਦੀ ਮੈਂ ਰਹਿ ਨਹੀਂ ਸਕਦੀ। ਨਹੀਂ ਤਾਂ ਆਪਾਂ 10-15 ਦਿਨ ਤੁਹਾਨੂੰ ਰੱਖ ਕੇ ਇੱਥੇ ਦੀ ਦਵਾਈ ਸੈੱਟ ਕਰਾ ਦਿੰਦੇ, ਭੱਜਣੋਂ ਤਾਂ ਇਹਨੇ ਹਟ ਜਾਣਾ, ਕੋਈ ਦਿੱਕਤ। ਪਰ ਹੁਣ ਜੇ ਤੂੰ ਦਵਾਈ ਲੈ ਕੇ ਜਾਣੀ ਹੈ ਤਾਂ ਦਵਾਈ ਖਵਾਉਣੀ ਆ। ਇਹਦੇ ਵੱਸ ਨਹੀਂ ਗੱਲ ਭੱਜਣ ਨਾਲ। ਹਾਂ। ਹੁਣ ਕੀ ਨਾਮ ਭੈਣੇ ਤੇਰਾ?
ਰਣਜੀਤ।
ਰਣਜੀਤ ਭੈਣੇ, ਘਰੋਂ ਨਹੀਂ ਭੱਜਣਾ, ਠੀਕ ਹੈ? ਪੱਕਾ ਵਾਅਦਾ? ਹਾਂ। ਤੈਨੂੰ ਸਹੁੰ ਲੱਗੇ ਗਗਨ ਦੀ। ਗਗਨ ਦੀ ਸਹੁੰ ਖਾਵੇਂਗੀ ਨਾ? ਪਿਆਰ ਕਰਦੀ ਸੀ ਨਾ ਗਗਨ ਨੂੰ? ਬਸ ਗਗਨ ਦੀ ਸਹੁੰ, ਭੱਜਣਾ ਨਹੀਂ ਘਰੋਂ। ਠੀਕ ਹੈ?
ਕੱਲ ਸੰਗਰੂਰ ਤੇ ਭੱਜ ਗਈ ਤੀ, ਕੱਲ ਸੰਗਰੂਰ ਤੇ। ਸਾਰਾ ਤੈਨੂੰ ਕਹਿ, ਮੈਨੂੰ ਕਹਿ ਵੀ ਇਹ ਜਿਹੇ ਕੱਪੜੇ ਤੇ ਇਹ ਜਿਹਾ ਸ਼ੋਲ ਤਾਂ ਫੇਰ ਹੈ ਹੀ ਮੈਨੂੰ ਵੀ ਐਂ ਤਾਂ ਵੀ ਕਿਤੇ ਪਟਿਆਲਾ ਵਾਲੀ ਬੱਸ ਚੜੂੰਗੀ ਤਾਂ ਮੈਂ ਪਟਿਆਲਾ ਵਾਲੀ ਬੱਸ ਚੜ੍ਹ ਜਾਂਦੀ, ਜੇ ਕੋਈ ਬੱਸ ਆ ਜਾਂਦੀ।
ਉੱਥੇ ਕੀ ਕਰਨ ਜਾਣਾ?
ਨਹਿਰ ਤੇ ਮਰੇ, ਨਹਿਰ ਤੇ ਮਰੇ।
ਨਹੀਂ ਭੈਣੇ, ਹੁਣ ਨਹੀਂ ਕਰਨਾ ਕੰਮ, ਠੀਕ ਆ? ਹਾਂ, ਤੈਨੂੰ ਗਗਨ ਦੀ ਸਹੁੰ, ਬਿਲਕੁਲ ਨਹੀਂ ਕਰਨੀ ਇਹ ਗੱਲ, ਠੀਕ ਆ?
ਦੇਖੋ, ਬਾਰ-ਬਾਰ ਉਹੀ ਨਹਿਰ ਵੱਲ ਨੂੰ ਜਾਂਦੀ ਹੈ। ਕਰਿਓ ਅਰਦਾਸ ਭੈਣ ਰਣਜੀਤ ਕੌਰ ਵਾਸਤੇ, ਇਹਦੀ ਮਹਾਰਾਜ ਸੱਚੇ ਪਾਤਸ਼ਾਹ ਤੰਦਰੁਸਤੀ ਬਖਸ਼ਣ। ਦੋਨੇ ਸੱਸ ਨੂੰਹ ਆਈਆਂ। ਧੰਨਵਾਦ ਆ ਇਸ ਮਾਂ ਦਾ ਵੀ, ਜਿਹੜੀ ਆਪਣੀ ਨੂੰਹ ਨੂੰ ਧੀਆਂ ਵਾਂਗ ਲਈ ਫਿਰਦੀ ਆ ਤੇ ਜਿਹੜੀ ਇਹ ਦੁੱਖ ਸੁੱਖ ਜਿਹੜਾ ਬਣਿਆ ਇਕੱਠੇ ਹੀ ਰਲ ਕੇ ਕੱਟ ਰਹੇ। ਤੇ ਸੁਨੇਹਾ ਵੀ ਸਾਡਾ ਜ਼ਰੂਰ ਲੋਕਾਂ ਤੱਕ ਪਹੁੰਚਾਇਓ। ਇਹ ਵੀਡੀਓ ਨੂੰ ਕੱਟ ਕੇ ਅਲੱਗ ਤੋਂ ਸ਼ੇਅਰ ਕਰਿਓ। ਮੈਂ ਸਾਡੀ ਟੀਮ ਨੂੰ ਵੀ ਬੇਨਤੀ ਕਰਾਂਗਾ, ਇਹ ਵੀ ਜ਼ਰੂਰ ਅਲੱਗ ਤੋਂ ਵੀਡੀਓ ਨੂੰ ਬਣਾ ਕੇ ਸ਼ੇਅਰ ਕਰਨ, ਤਾਂ ਜੋ ਕੋਈ ਹੋਰ ਨੌਜਵਾਨ ਧੀ ਸਾਡੀ ਜਾਂ ਪੁੱਤ ਇਹੋ ਜਿਹੀ ਗਲਤੀ ਨਾ ਕਰੇ। ਜਿਉਂਦੇ ਜੀ ਮਾਰਤਾ ਸਾਰੇ ਪਰਿਵਾਰ ਨੂੰ।
ਪਰਿਵਾਰ ਵੀ ਮਰ ਗਿਆ ਮਗਰ। ਵੀ ਇਹ ਗਲਤੀ ਕਰੀ ਜੀ ਤਾਂ ਪਰਿਵਾਰ ਮਰਿਆ। ਨਹੀਂ ਮਾਮੇ ਚੰਗੇ ਸੌਖੇ ਬਸ ਰਹੇ ਤੇ ਉਹ ਕੰਮ ਕਰ ਰਹੇ ਤੇ ਐਵੇਂ ਘਰੇ ਬੈਠੀ ਆਪਕਾ ਕਮਾ ਮਾਤੀਆਂ ਤੇ ਖਾਂਦੀਆਂ। ਵੀ ਹੁਣ ਮਾਰੇ ਲਵੇ ਕੋਈ ਵੀ ਇਲਾਜ ਨਹੀਂ, ਹੁਣ ਇਸਕੀ ਰਾਖੀ ਕਰੀਏ ਕਿ ਵੀ ਐਵੇਂ ਕੰਮ ਤੇ ਜਾਈਏ। ਕਈ ਵਾਰੀ ਤਾਂ ਰੋਟੀ ਪਕਾਉਣ ਤੇ ਕਹਿੰਦੇ ਮੈਂ ਨਹੀਂ ਪਕਾਉਂਦੀ, ਤਾਂ ਉਹ ਹੀ ਪਕਾ ਲੈ, ਨਾਲੇ ਤਾਂ ਇਸਕੀ ਨਿਗਾਹ ਹੋਵੇਗੀ ਵੀ ਅੰਦਰ ਪੈ ਜਾ ਜਾ ਕੇ, ਮੈਂ ਰੋਟੀ ਲੱਗ ਰਹੀ ਹੂੰ। ਗੈਸ ਮੱਚ ਜੇ, ਰੋਟੀ ਮੱਚ ਜੇ, ਜਦ ਆ ਕੇ ਸਾਰੇ ਕੱਪੜੇ ਕੱਢ ਕੇ, ਬੇਬੇ ਮੈਂ ਆ ਗਈ, ਬੀਬੀ ਮੈਂ ਆ ਗਈ, ਵੱਜ ਵੱਜ ਕੇ ਇਸਨੂੰ ਚਿੰਬੜ ਜੂ। ਹੈਂ, ਤਵਾ ਵੀ ਮੱਚ ਜੇ, ਰੋਟੀ ਵੀ ਮੱਚ ਜੇ, ਵੀ ਇੱਕ ਟਾਈਮ ਉਹ ਗੱਲ ਭੁੱਖੇ ਵੀ ਸੌਣਾ ਪੈ ਜੇ ਜਦ ਇਸਕੀ ਰਾਖੀ ਹੋ ਜੇ। ਵੀ ਮਾਰਾ ਬਹੁਤ ਬੁਰਾ ਹਾਲ ਹੈ ਜੀ। ਬਸ ਇਹ ਮਿਹਰ ਕਰ ਦਿਓ ਸਾਰੇ
ਵੀ ਬੱਚਿਆਂ ਨੂੰ ਇਹੀ ਰਾਏ ਦਿੰਦੇ ਵੀ ਭਾਈ ਇਹੋ ਜਿਹੀ ਗਲਤੀ ਨਾ ਕਰੋ।
ਹਾਂ, ਵੀ ਨਾ ਕਰੋ, ਨਾ ਕਰੋ, ਮਾਂ ਬਾਪਾਂ ਨੂੰ ਵੀ ਦੇਖੋ ਮਗਰ ਨਾ, ਬਿਨਾ ਮਰੇ ਨਾ ਜਿਉਂਦੇ ਹਮੇ ਤਾਂ।
ਚਲੋ, ਬਸ ਇਹੀ ਸਾਡੀ ਬੇਨਤੀ ਹੈ ਭਾਈ, ਅਰਦਾਸ ਕਰਿਓ ਇਸ ਸਾਡੀ ਭੈਣ ਵਾਸਤੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ। ਤੇ ਇੱਕ